ਲੋਕ ਸਭਾ ਹਲਕਾ ਫਰੀਦਕੋਟ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਰਾਜਵਿੰਦਰ ਸਿੰਘ ਧਰਮਕੋਟ ਦੇ ਅੱਜ ਵਿਧਾਨ ਸਭਾ ਹਲਕਾ ਨਿਹਾਲ ਸਿੰਘ ਵਾਲਾ ਦੇ ਕਈ ਪਿੰਡਾਂ ਦੇ ਤੂਫਾਨੀ ਦੌਰੇ ਦੌਰਾਨ ਪਿੰਡ ਖਾਈ ਅਤੇ ਰੌਂਤਾ ਦੇ ਵਿੱਚ ਵੱਖ-ਵੱਖ ਮੀਟਿੰਗਾਂ ਦੇ ਵਿੱਚ ਉਹਨਾਂ ਨੂੰ ਭਰਵਾਂ ਹੁੰਗਾਰਾ ਮਿਲਿਆ। ਪਿੰਡ ਖਾਈ ਵਿਖੇ ਅਕਾਲੀ ਆਗੂ ਰੇਸ਼ਮ ਸਿੰਘ ਖਾਈ ਦੇ ਗ੍ਰਹਿ ਵਿਖੇ ਹੋਈ ਚੋਣ ਮੀਟਿੰਗ ਮੌਕੇ ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ ਬਲਜਿੰਦਰ ਸਿੰਘ ਮੱਖਣ ਬਰਾੜ, ਚੇਅਰਮੈਨ ਖਰਮੁਖ ਭਾਰਤੀ, ਯੂਥ ਅਕਾਲੀ ਦਲ ਦੀ ਜਨਰਲ ਸਕੱਤਰ ਬੀਬੀ ਜਸਪਿੰਦਰ ਕੌਰ ਰਣੀਆਂ ਅਤੇ ਹਰਭੁਪਿੰਦਰ ਸਿੰਘ ਲਾਡੀ ਸਮੇਤ ਗੁਰਮੀਤ ਸਿੰਘ ਭੋਲਾ ਅਤੇ ਸਮੁੱਚੀ ਅਕਾਲੀ ਲੀਡਰਸ਼ਿਪ ਮੌਜੂਦ ਸੀ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹਾਂ, ਜਿੱਥੇ ਬਲਜਿੰਦਰ ਸਿੰਘ ਮੱਖਣ ਬਰਾੜ ਨੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਦੀ ਜਿੱਤ ਦਾ ਦਾਅਵਾ ਕੀਤਾ ਹੈ, ਉੱਥੇ ਰੇਸ਼ਮ ਸਿੰਘ ਖਾਈ, ਸੁਖਵਿੰਦਰ ਸਿੰਘ ਸੀਰਾ ਖਾਈ ਅਤੇ ਡਾਕਟਰ ਚਮਕੌਰ ਸਿੰਘ ਖਾਈ ਨੇ ਪਹੁੰਚੇ ਹੋਏ ਵਰਕਰਾਂ ਦਾ ਵਿਸ਼ੇਸ਼ ਧੰਨਵਾਦ ਕੀਤਾ। ਪੇਸ਼ਾ ਕੈਮਰਾ ਪਰਸਨ ਹਰਵਿੰਦਰ ਸਿੰਘ ਦੇ ਨਾਲ Real Fact News ਲਈ ਪ੍ਰਦੀਪ ਢਿੱਲੋਂ ਦੀ ਇਹ ਵਿਸ਼ੇਸ਼ ਰਿਪੋਰਟ।
ਜੀ ਦਾ ਆਪਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ। ਸੋ ਜਿਸ ਤਰ੍ਹਾਂ ਸਾਰੇ ਹੀ ਇੰਡੀਆ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ, ਉਹਨਾਂ ਨੂੰ ਲੈ ਕੇ ਸਾਡੇ ਬਹੁਤ ਹੀ ਸਤਿਕਾਰਯੋਗ ਰਾਜਵਿੰਦਰ ਸਿੰਘ ਜੀ ਧਰਮਕੋਟ, ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਬਲਜਿੰਦਰ ਸਿੰਘ ਜੀ ਮੱਖਣ ਬਰਾੜ ਔਰ ਹੋਰ ਸੀਨੀਅਰ ਅਕਾਲੀ ਲੀਡਰਸ਼ਿਪ ਉਹਨਾਂ ਦੇ ਨਾਲ ਸਾਡੇ ਗ੍ਰਹਿ ਵਿਖੇ ਪਹੁੰਚੀ ਹੈ। ਸੋ ਸਾਰੀ ਸੰਗਤ ਦਾ ਪਹਿਲਾਂ ਤਾਂ ਜੀ ਆਇਆਂ ਧੰਨਵਾਦ ਕੀਤਾ ਜਾਂਦਾ ਹੈ। ਸੋ ਜਿਸ ਤਰ੍ਹਾਂ ਰਾਜਵਿੰਦਰ ਸਿੰਘ ਦੀ ਆਪਾਂ ਗੱਲ ਕਰੀਏ, ਇੱਕ ਬਹੁਤ ਹੀ ਇਮਾਨਦਾਰ, ਸ਼ਰੀਫ, ਪੜ੍ਹੇ ਲਿਖੇ ਉਮੀਦਵਾਰ ਨੇ, ਜੇ ਦੂਜੇ ਮੁਕਾ ਉਮੀਦਵਾਰਾਂ ਦੇ ਮੁਕਾਬਲੇ ਇੱਕ ਸੂਝਵਾਨ, ਇੱਕ ਲੋਕਲ। ਸਭ ਤੋਂ ਵੱਡੀ ਗੱਲ ਇਹ ਹੈ ਵੀ ਉਹ ਇਸ ਧਰਮਕੋਟ ਹਲਕੇ ਨਾਲ ਸੰਬੰਧ ਰੱਖਦੇ ਆ। ਆਪਣੇ ਬਹੁਤ ਹੀ ਸਤਿਕਾਰਯੋਗ ਮੰਨੇ ਪਰਮੰਨੇ ਸਰਦਾਰ ਗੁਰਦੇਵ ਸਿੰਘ ਜੀ ਬਾਦਲ ਸਾਹਿਬ ਉਹਨਾਂ ਦੇ ਦੋਹਤੇ ਆ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੀਤਲ ਸਿੰਘ ਜੀ ਧਰਮਕੋਟ ਤੋਂ, ਜੋ ਤਿੰਨ ਵਾਰ ਐਮਐਲਏ ਰਹੇ ਆ ਤੇ ਸੰਸਦੀ ਸਕੱਤਰ ਰਹੇ ਆ, ਉਹਨਾਂ ਤੇ ਇੱਕ ਅੱਜ ਤੱਕ ਕੋਈ ਉਹਨਾਂ ਤੇ ਉਂਗਲ ਨਹੀਂ ਉੱਠੀ। ਇਸ ਪਰਿਵਾਰ ਤੇ ਅੱਜ ਤੱਕ ਕੋਈ ਦਾਗ ਨਹੀਂ ਲੱਗਿਆ, ਨਾ ਇਹ ਇਸ ਪਰਿਵਾਰ ਤੇ ਧਰਮ ਸਰਦਾਰ ਸੀਤਲ ਸਿੰਘ ਤੇ ਔਰ ਨਾ ਹੀ ਸਰਦਾਰ ਗੁਰਦੇਵ ਸਿੰਘ ਬਾਦਲ ਸਾਹਿਬ ਦੇ। ਉਹਨਾਂ ਦਾ ਪਰਿਵਾਰ ਵੀ ਤਕਰੀਬਨ ਲਗਾਤਾਰ ਸਰਦਾਰ ਗੁਰਦੇਵ ਸਿੰਘ ਜੀ ਬਾਦਲ ਅੱਠ ਵਾਰ ਐਮਐਲਏ ਬਣੇ। ਸੋ ਇਹਨਾਂ ਦੀ ਇੱਕ ਬਹੁਤ ਵਧੀਆ ਇਹਨਾਂ ਦੀ ਸੀ ਜੋ ਪਾਰਟੀ ਨੂੰ ਦੇਣ ਸੀ। ਸੋ ਉਸ ਕੜੀ ਦੇ ਤਹਿਤ ਹੀ ਇਹਨਾਂ ਨੂੰ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਇਹਨਾਂ ਦਾ ਇਸ ਪ- ਪਰਖ ਕਰਦੇ ਹੋਏ ਸਹੀ ਪਰਖ ਕੀਤੀ ਹੈ ਇਸ ਪਰਿਵਾਰ ਦੀ। ਪੜ੍ਹੇ ਲਿਖੇ ਪਰਿਵਾਰ ਆ, ਗੁਰਸਿੱਖ ਪਰਿਵਾਰ ਆ, ਬਹੁਤ ਸੂਝਵਾਨ ਆ, ਇਸ ਕਰਕੇ ਇਹਨਾਂ ਨੂੰ ਟਿਕਟ ਦੇ ਕੇ ਨਵਾਜਿਆ ਗਿਆ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਦੇ ਕੇ
ਪਿੰਡ ਖਾਈ ਦੀ ਗੱਲ ਕੀਤੀ ਜਾਵੇ ਤਾਂ ਲੋਕਾਂ ਦਾ ਕਿਹੋ ਜਿਹਾ ਹੁੰਗਾਰਾ, ਕਿਵੇਂ ਲੱਗਦਾ ਹੈ ਕਿ?
ਸਾਡੇ ਤਾਂ ਵੈਸੇ ਪਹਿਲਾਂ ਹੀ ਬਹੁਤ ਵਧੀਆ ਜੀ ਹੁੰਗਾਰਾ ਸ਼੍ਰੋਮਣੀ ਅਕਾਲੀ ਦਲ ਦੇ ਆ। ਤਕਰੀਬਨ ਅਸੀਂ ਜਾਂ ਜ਼ਿਆਦਾ ਨਹੀਂ ਕਹਿ ਸਕਦੇ ਵੀ ਇਸ ਪਿੰਡ ਦੇ ਵਿੱਚੋਂ ਅਸੀਂ ਘੱਟੋ ਘੱਟ ਅੱਸੀ ਪਰਸੈਂਟ ਵੋਟ ਸ਼੍ਰੋਮਣੀ ਅਕਾਲੀ ਦਲ ਨੂੰ, ਸਰਦਾਰ ਰਾਜਵਿੰਦਰ ਸਿੰਘ ਨੂੰ ਪਵਾ ਕੇ ਇੱਥੋਂ ਜਿਤਾਵਾਂਗੇ।
ਬਹੁਤ ਬਹੁਤ।
ਧੰਨਵਾਦ।
ਵੀਰ ਜੀ, ਰਿਸਪੌਂਸ ਆ ਜਿਹੜਾ ਬਹੁਤ ਜ਼ਿਆਦਾ ਪੋਜ਼ਿਟਿਵ ਰਿਸਪੌਂਸ ਆ ਰਿਹਾ ਆ, ਭਰਵਾਂ ਇਕੱਠ ਆ, ਬਹੁਤ ਜਿਹੜਾ ਪਿਆਰ ਮਿਲ ਰਿਹਾ ਭੈਣਾਂ ਦਾ, ਬੀਬੀਆਂ ਦਾ, ਵੀਰਾਂ ਦਾ, ਬਹੁਤ ਜ਼ਿਆਦਾ ਪਿਆਰ ਮਿਲ ਰਿਹਾ। ਇਸ ਪਿਆਰ ਦੇ ਅਸੀਂ ਸਦਾ ਰਿਣੀ ਰਵਾਂਗੇ। ਤੇ ਨਾਲ ਦੀ ਨਾਲ ਇਹ ਵੀ ਆ ਵੀ ਇਹ ਪਿਆਰ ਆ ਜਿਹੜਾ ਇੱਕ ਤਰੀਕ ਨੂੰ ਪਤਾ ਲੱਗ ਜਾਣਾ ਆ, ਚਾਰ ਤਰੀਕ ਨੂੰ ਰਿਜ਼ਲਟ ਆਉਣਾ ਆ, ਪਤਾ ਲੱਗ ਜਾਣਾ ਵੀ ਇਹ ਪਿਆਰ ਜਿਹੜਾ ਹੈਗਾ ਵੋਟਾਂ 'ਚ ਤਬਦੀਲ ਹੋ ਕੇ ਕਿਵੇਂ ਅਸੀਂ ਉਹਨੂੰ ਵੱਧ ਤੋਂ ਵੱਧ ਉਹਨਾਂ ਨੂੰ ਲੀਡ ਦਵਾ ਕੇ ਹਲਕਾ ਨਿਹਾਲ ਸਿੰਘ ਵਾਲੇ ਤੋਂ ਜਿਤਾ ਕੇ ਅਸੀਂ ਉਹਨਾਂ ਨੂੰ ਦਿੱਲੀ ਭੇਜਾਂਗੇ।
ਕਿਵੇਂ ਲੱਗਦਾ ਹੈ, ਆਮ ਆਦਮੀ ਪਾਰਟੀ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਇਹ ਸੀਟ ਹੈ ਜਿਹੜੀ ਉਹ ਕਹਿੰਦੇ ਵੀ ਅਸੀਂ ਤਾਂ ਜਿੱਤ ਚੁੱਕੇ ਹੈ, ਤੇ ਤੁਸੀਂ ਕੀ ਕਹਿਣਾ ਚਾਹੋਗੇ?
ਵੀਰ ਜੀ, ਜਿੱਤ ਤਾਂ ਨਹੀਂ ਆਪਾਂ ਕਹਿ ਸਕਦੇ ਵੀ ਜਿੱਤ ਚੁੱਕੇ ਆ। ਇੱਕ ਜਿਹੜੀ ਚੀਜ਼ ਮੈਂ ਇੱਕ ਗੱਲ ਜ਼ਰੂਰ ਕਰਨਾ ਚਾਹੁੰਦੀ ਆ, ਜਦੋਂ ਤੁਸੀਂ ਕੋਈ ਵੀ ਚੋਣ ਪ੍ਰਚਾਰ ਕਰਦੇ ਆ, ਅਸੀਂ ਅੱਜ ਚੋਣ ਪ੍ਰਚਾਰ ਕਰਨ ਆਏ ਆ, ਅਸੀਂ ਹਲਕੇ ਦੀ ਸੀਨੀਅਰ ਲੀਡਰਸ਼ਿਪ ਇੱਥੇ ਆਏ ਆ। ਜੇ ਤੁਸੀਂ ਚੋਣ ਪ੍ਰਚਾਰ ਕਲਾਕਾਰਾਂ ਨੂੰ ਲਿਆ ਕੇ ਕਰੋਗੇ, ਤੁਹਾਨੂੰ ਕੀ ਲੱਗਦਾ ਵੀ ਅਸੀਂ ਉਹਨਾਂ ਦੇ ਦਾਅਵਿਆਂ ਤੇ ਚੋਣਾਂ ਜਿੱਤ ਜਾਂਗੇ? ਮੈਨੂੰ ਨਹੀਂ ਲੱਗਦਾ ਹੈਗਾ, ਕਿਉਂਕਿ ਜਦੋਂ ਲੋਕਾਂ ਨੇ ਕੰਮ ਲੈਣ ਜਾਣਾ ਉਹ ਲੀਡਰਾਂ ਤੋਂ ਹੀ ਲੈਣ ਜਾਣਾ ਆ, ਨਾ ਕਿ ਕਲਾਕਾਰਾਂ ਤੋਂ। ਮੈਨੂੰ ਦੱਸੋ ਕਿਹੜਾ ਕਲਾਕਾਰ ਤੁਹਾਨੂੰ ਆ ਕੇ ਮਿਲੂਗਾ, ਕਿਹੜਾ ਗਰੀਬ ਕਲਾਕਾਰ ਤੱਕ ਪਹੁੰਚ ਕਰ ਸਕਦਾ? ਸੋ ਜਿਹੜੇ ਅਸੀਂ ਲੀਡਰਸ਼ਿਪ, ਜਿਹੜੀ ਲੋਕਲ ਲੀਡਰਸ਼ਿਪ ਆ, ਉਹ ਚੌਵੀ ਘੰਟੇ ਆਪਦੇ ਲੋਕਾਂ ਵਾਸਤੇ ਹਾਜ਼ਰ ਰਹਿੰਦੀ ਆ। ਸੋ ਇਹੀ ਆ ਵੀ ਜਿੱਤ ਦਾ ਤੁਸੀਂ ਦਾਅਵਾ ਨਹੀਂ ਕਰ ਸਕਦੇ ਹੈਗੇ, ਜਿੱਤ ਤਾਂ ਉਹਦੀ ਹੁੰਦੀ ਆ ਜਿਹੜਾ ਲੋਕਾਂ ਦੇ ਵਿੱਚ ਵਿਚਰਦਾ ਤੇ ਸਦਾ ਲੋਕਾਂ ਦੇ ਵਿੱਚ ਰਹਿੰਦਾ ਹੈ।
ਬਹੁਤ ਬਹੁਤ ਧੰਨਵਾਦ।
ਬਹੁਤ ਵਧੀਆ ਜੀ। ਅੱਜ ਅਸੀਂ ਹੁਣ ਰੌਂਤੇ ਪਿੰਡ ਖੜੇ ਆ, ਮੇਰੇ ਨਾਨਕਿਆਂ ਦਾ ਪਿੰਡ ਆ। ਵੈਸੇ ਤਾਂ ਬਹੁਤ ਆਉਣਾ ਜਾਣਾ ਰਿਹਾ। ਬਹੁਤ ਹੀ ਸਤਿਕਾਰਯੋਗ ਸਾਡੇ ਬਜ਼ੁਰਗ, ਨੌਜਵਾਨ, ਉਹ ਨੌਜਵਾਨ ਜਿਹੜੇ ਨਾਲ ਖੇਡਦੇ ਰਹੇ, ਸਕੂਲ 'ਚ ਪੜ੍ਹਦੇ ਰਹੇ। ਬਹੁਤ ਖੁਸ਼ੀ ਹੁੰਦੀ ਹੈ ਜਦੋਂ ਇਹ ਨਗਰਾਂ ਵਿੱਚ ਆਉਣ ਦਾ ਸਮਾਂ ਮਿਲਦਾ। ਪਰ ਜਿਹੜੀ ਰਿਸਪੌਂਸ ਦੀ ਗੱਲ ਕੀਤੀ ਆ, ਤਕਰੀਬਨ ਅਸੀਂ ਭਾਵੇਂ ਖਾਈ ਗਏ ਆ ਔਰ ਉਹਦੇ ਇਲਾਵਾ ਅਸੀਂ ਬੁੱਟਰ ਪਿੰਡ ਤੋਂ ਸ਼ੁਰੂ ਕੀਤਾ ਸੀ, ਉਦੋਂ ਪਹਿਲਾਂ ਕਿੱਲੀ ਚਹਿਲਾਂ ਗਏ ਆ, ਸਾਰੇ ਪਿੰਡਾਂ 'ਚ ਬਹੁਤ ਸੋਹਣੀ ਹਵਾ ਹੈ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਲੋਕ ਪਿਆਰ ਕਰਨ ਵਾਲੇ ਵੱਡੀ ਵੱਡੀ ਗਿਣਤੀ 'ਚ ਗਲੀਆਂ 'ਚ, ਬਾਜ਼ਾਰਾਂ 'ਚ ਉਤਰ ਚੁੱਕੇ ਆ ਕਿ ਇਸ ਵਾਰੀ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਵੱਡੀ ਗਿਣਤੀ ਨਾਲ ਜਿਤਾਉਣਾ ਹੈ, ਵੱਡੀ ਗਿਣਤੀ ਨਾਲ। ਔਰ ਸਾਨੂੰ ਪੂਰਨ ਆਸ ਹੈ ਕਿ ਆਉਣ ਵਾਲੀ ਇੱਕ ਤਰੀਕ ਨੂੰ ਵੱਧ ਤੋਂ ਵੱਧ ਪਰਿਵਾਰਾਂ ਦੇ ਪਰਿਵਾਰ ਵੋਟਾਂ ਪਾ ਕੇ ਸ਼੍ਰੋਮਣੀ ਅਕਾਲੀ ਦਲ ਆਪਦੀ ਖੇਤਰੀ ਮਾਂ ਪਾਰਟੀ ਨੂੰ ਤਕੜਾ ਕਰਨਗੇ ਔਰ ਵੱਡੀ ਗਿਣਤੀ ਵਿੱਚ ਐਮਪੀ ਜਿਤਾ ਕੇ ਪੰਜਾਬ ਵਿੱਚੋਂ ਜਿਸ ਤਰ੍ਹਾਂ ਅਸੀਂ ਹਵਾ ਸੁਣਦੇ ਹਾਂ ਔਰ ਹਿੰਦੁਸਤਾਨ ਦੀ ਵੱਡੀ ਪੰਚਾਇਤ ਲੋਕ ਸਭਾ ਵਿੱਚ ਬਿਠਾਉਣਗੇ।
ਇੱਕੀ ਤਰੀਕ ਨੂੰ ਅ, ਪ੍ਰਧਾਨ ਸਾਹਿਬ ਆ ਰਹੇ ਆ, ਬਾਦਲ ਸਾਹਿਬ, ਅ, ਅ, ਨਿਹਾਲ ਸਿੰਘ ਵਾਲਾ ਹਲਕੇ ਦੇ ਵਿੱਚ, ਕੀ ਅਪੀਲ ਕਰਨੀ ਚਾਹੋਗੇ?
ਇੱਕੀ ਤਰੀਕ ਨੂੰ ਜੀ ਤਕਰੀਬਨ ਦੋ ਢਾਈ ਵਜੇ ਦੇ ਕਰੀਬ ਬੱਧਨੀ ਕਲਾਂ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਪਹੁੰਚ ਰਹੇ ਆ ਔਰ ਬਹੁਤ ਵੱਡੇ ਕਾਫਲਿਆਂ ਦੇ ਰੂਪ ਵਿੱਚ ਹਰ ਨਗਰ ਚੋਂ ਸਾਨੂੰ ਇਹ ਰਿਸਪਾਂਸ ਮਿਲਦਾ ਹੈ ਕਿ ਅਸੀਂ ਵੱਡੀ ਗਿਣਤੀ 'ਚ ਵੱਡੇ ਸਾਧਨ ਲੈ ਕੇ ਪਹੁੰਚਦੇ ਹੋਵਾਂਗੇ। ਕਈ ਭਰਾਵਾਂ ਨੇ ਤੇ ਇਹ ਵੀ ਗੱਲ ਕਹੀ ਹੈ, ਭਾਵੇਂ ਟਰੈਕਟਰ ਟਰਾਲੀਆਂ ਸਾਨੂੰ ਲੈ ਕੇ ਜਾਣੀਆਂ ਪੈਣ, ਕੋਈ ਜ਼ਿਆਦਾ ਦੂਰ ਨਹੀਂ, ਸਾਡੇ ਹਲਕੇ ਦਾ ਇਕੱਠ ਹੈ। ਮਤਲਬ ਇੱਕ ਉਤਸ਼ਾਹ ਉਹਨਾਂ ਦੇ ਮੂੰਹੋਂ ਬੋਲਦਾ ਕਿ ਵੱਡੀ ਗਿਣਤੀ ਦੇ ਵਿੱਚ ਉਹਦੇ ਸ਼ਮੂਲੀਅਤ ਜਿਹੜਾ ਇੱਕੀ ਤਰੀਕ ਨੂੰ ਕਰਨਗੇ।
ਧੰਨਵਾਦ।